ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੰਗਤ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਆ ਕਿ ਇਹੋ ਜਿਹੇ ਕੁੱਤੇ ਬੰਦਿਆਂ ਦੀ, ਇਹੋ ਜਿਹੇ ਲੁੱਚੇ ਬੰਦਿਆਂ ਦੀ, ਇਹੋ ਜਿਹੇ ਭੌਂਕੜ ਬੰਦਿਆਂ ਦੀ ਪਛਾਣ ਕਰੋ ਕਿ ਇਹਨਾਂ ਦੇ ਸਿਰ ਦੇ ਵਿੱਚ ਜੁੱਤੀਆਂ ਮਾਰੋ ਕਿ ਤਾਂ ਜੋ ਇਹ ਸਾਡੀਆਂ ਵੋਟਾਂ ਦੇ ਨਾਲ ਜਿੱਤ ਕੇ ਤੇ ਸਾਡੀ ਹੀ ਕੌਮ ਦੇ ਖਿਲਾਫ ਭੌਂਕਣਾ ਸ਼ੁਰੂ ਕਰ ਦਿੰਦੇ ਆ। ਕਿ ਇਹਨਾਂ ਨੂੰ ਦੱਸ ਦਿਓ, ਇਹੋ ਜਿਹੇ ਲੀਡਰਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪਹੁੰਚਾ ਦਿਓ ਕਿ ਵਾਲਮੀਕੀ ਕੌਮ ਦੇ ਅਜੇ ਤੈਨੂੰ ਹੱਥ ਨਹੀਂ ਲੱਗੇ। ਜੇਕਰ ਤੈਨੂੰ ਹੱਥ ਲੱਗੇ ਹੁੰਦੇ ਕਿ ਇਹ ਜੇ ਤੂੰ ਭੌਂਕ ਰਿਹਾ ਆ ਨਾ, ਕਿ ਤੈਨੂੰ ਪਤਾ ਲੱਗ ਜਾਂਦਾ ਕਿ ਕਿੱਦਾਂ ਕਿਸੇ ਲੀਡਰ ਦੇ ਪ੍ਰਤੀ ਜੋ ਆਪਣੀ ਕਾਬਲੀਅਤ ਦੇ ਨਾਲ ਇੱਕ ਗਰੀਬ ਤਬਕੇ ਦੇ ਵਿੱਚ ਉੱਠ ਕੇ ਲੀਡਰ ਬਣਿਆ ਹੋਵੇ, ਤੂੰ ਉਸ ਮਾਨਸਿਕਤਾ ਦੇ ਨਾਲ ਪੂਰੀ ਕੌਮ ਨੂੰ ਸੰਬੋਧਨ ਕਰਦਾ ਆ ਕਿ ਰੰਗ ਕਾਲਾ, ਕਿ ਪੱਠੇ ਪਾਉਂਦਾ। ਮੰਨਦੇ ਆ ਕਿ ਸਾਡੇ 'ਚ ਸਾਡੇ ਘਰਾਂ ਦੇ ਵਿੱਚ ਸਾਧਨਾਂ ਦੀ ਘਾਟ ਹੋਣ ਦੇ ਨਾਲ ਅਸੀਂ ਮਿਹਨਤ ਕਰਕੇ ਖਾਂਦੇ ਸੀ ਤੇ ਖਾਂਦਿਆਂ ਤੇ ਖਾਂਦੇ ਰਵਾਂਗੇ। ਤੇਰੇ ਵਾਂਗੂ ਗਰਾਂਟਾਂ ਨਹੀਂ, ਤੇਰੇ ਵਾਂਗੂ ਬੱਸਾਂ ਦੀਆਂ ਬਾਡੀਆਂ ਪਵਾ ਕੇ ਨਹੀਂ, ਤੇਰੇ ਵਾਂਗੂ ਕਮਿਸ਼ਨ ਖਾ ਕੇ ਨਹੀਂ ਅਸੀਂ ਆਪਣੇ ਘਰ ਚਲਾਉਂਦੇ। ਇਹ ਤੇਰੇ ਕੰਨਾਂ ਦੇ ਵਿੱਚ ਆਵਾਜ਼ ਆ ਰਾਜਾ ਬੜਿੰਗ ਕਿ ਵਾਲਮੀਕੀ ਕੌਮ ਇੱਕ ਯੋਧਿਆਂ ਦੀ ਕੌਮ ਆ, ਕਿ ਜਿੱਦਣ ਤੂੰ ਕਿਸੇ ਵਾਲਮੀਕ ਦੇ ਹੱਥੀ ਚੜ ਗਿਆ ਕਿ ਤੈਨੂੰ ਨਾ ਤੈਨੂੰ ਜਿੱਦਾਂ ਤੈਨੂੰ ਗਿੱਦੜਬਾਹੇ ਤੋਂ ਭਜਾਇਆ, ਤੈਨੂੰ ਲੁਧਿਆਣੇ ਦੇ ਲੋਕਾਂ ਨੇ ਵੀ ਛਿੱਤਰਾਂ ਤੇ ਬਿਠਾ ਕੇ ਤੋਰਨਾ। ਗਧੇ ਤੇ ਬਿਠਾਵਾਂਗੇ ਤੇ ਛਿੱਤਰ ਮਾਰਦੇ ਹੋਏ ਤੈਨੂੰ ਤੇਰੇ ਘਰ ਵਾੜ ਕੇ ਆਵਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਤੋਂ ਇਹੀ ਮੰਗ ਕਰਦਾ ਕਿ ਜਿਹੜੀ ਬੜਿੰਗ ਨੇ ਗਲਤੀ ਕੀਤੀ ਆ ਸਾਡੀ ਕੌਮ ਦੇ ਖਿਲਾਫ, ਸਾਡੇ ਧਰਮ ਦੇ ਖਿਲਾਫ ਜਾਂ ਸਾਡੇ ਦਿਲ ਨੂੰ ਠੇਸ ਪਹੁੰਚਾਈ ਆ, ਤੇ ਪ੍ਰਸ਼ਾਸਨ ਉੱਤੇ ਬਣਦੀ ਕਾਰਵਾਈ ਕਰਕੇ ਉਹਨੂੰ ਸਜ਼ਾ ਦਿਵਾਵੇ। ਮਾਫੀ ਮੰਗਣ ਵਾਲੇ ਬਹੁਤ ਨੇ, ਉਸੇ ਚੈਨਲ ਤੇ ਗਲਤ ਬੋਲ ਦਿੰਦੇ ਆ, ਉਸੇ ਚੈਨਲ ਤੇ ਬਾਅਦ ਵਿੱਚ ਮਾਫੀ ਮੰਗ ਲੈਂਦੇ ਆ। ਮੈਂ ਇਹਨਾਂ
ਉਸ ਮੌਕੇ ਦਾ ਕਿ ਜਿਸ ਵੇਲੇ ਸਰਦਾਰ ਬੂਟਾ ਸਿੰਘ, ਜਿਹੜੇ ਸਾਡੇ ਵਾਲਮੀਕੀ ਸਮਾਜ ਦੀ ਸ਼ਾਨ ਸੀ, ਪਾਰਟੀ ਜਿਹੜੀ ਮਰਜ਼ੀ ਹੋਵੇ, ਪਰ ਜਿਹੜਾ ਬੰਦਾ ਸਾਡੇ ਸਮਾਜ ਦੇ ਖਿਲਾਫ ਬੋਲਦਾ ਕਿ ਬੜੇ ਭੱਦੇ ਸ਼ਬਦ ਉਹਨੇ ਆਪਣੇ ਮੂੰਹੋਂ ਜਿਹੜੇ ਆ ਕਹੇ ਆ ਕਿ ਇੱਕ ਕਾਲਾ ਜਿਹਾ ਬੰਦਾ ਜਿਹੜਾ ਪੱਠੇ ਪਾਉਂਦਾ ਹੁੰਦਾ ਸੀ, ਉਹਨੂੰ ਇਹ ਨਹੀਂ ਪਤਾ ਕਿ ਉਹ ਕਿੰਨਾ ਪੜ੍ਹਿਆ ਲਿਖਿਆ ਸੀ ਤੇ ਉਹਨੂੰ ਇੱਥੇ ਤੱਕ ਪਹੁੰਚਣ ਲਈ ਉਹਦੀ ਯੋਗਤਾ ਸੀ ਕਰਕੇ ਪਹੁੰਚਿਆ। ਕਿ ਇਹ ਜਾਤ ਦੇ ਹੰਕਾਰੀ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ, ਇਹਨਾਂ ਨੂੰ ਜਿਹੜੀਆਂ ਰਾਜਾ ਵੜਿੰਗ ਜੀ ਜਿਹੜੀ ਇਹਨਾਂ ਨੂੰ ਰਾਜ ਸੱਤਾ ਮਿਲੀ ਆ ਨਾ, ਇਹਨਾਂ ਨੂੰ ਸਾਡੇ ਲੋਕਾਂ ਨੇ ਇਹਨਾਂ ਨੂੰ ਗੱਦੀਆਂ ਤੇ ਬਹਾਲ ਦਿੱਤਾ, ਪਰ ਇਹਨਾਂ ਨੂੰ ਇਹਨਾਂ ਦੇ ਜਿਹੜੇ ਦਿਮਾਗਾਂ ਦੇ ਵਿੱਚੋਂ ਉਹ ਗੱਲਾਂ ਨਹੀਂ ਨਿਕਲੀਆਂ ਬਈ ਸਾਡੇ ਨੂੰ ਇੱਥੇ ਤੱਕ ਚੁਕਾਉਣ ਵਾਲੇ ਕੌਣ ਲੋਕ ਆ। ਮੈਂ ਜਿਹੜੀਆਂ ਦੇ ਬੰਦੇ ਨੂੰ ਜਿਹਨੂੰ ਅਸੀਂ ਰਾਜਾਂ ਦੇ ਬਹਾਲਦੇ, ਮੈਂ ਬਹੁਤ ਸਾਰੇ ਆਪਣੇ ਸਿਆਣੇ ਬੰਦਿਆਂ ਤੋਂ ਸੁਣਦਾ ਰਿਹਾ, ਉਹ ਕਹਿੰਦੇ ਹੁੰਦੇ ਕਾਂਗਰਸ ਤਾਂ ਸਾਡੀ ਮਾਂ ਪਾਰਟੀ ਆ, ਪਰ ਇਹ ਇੱਕ ਕਾਂਗਰਸ ਦਾ ਪ੍ਰਧਾਨ ਹੋ ਕੇ ਇਹਨੇ ਉਹ ਸ਼ਬਦ ਬੋਲੇ ਸਾਡੇ ਸਤਿਕਾਰਯੋਗ ਜਿਹੜਾ ਕਿ ਜਿਹੜੇ ਸਮਾਜ ਸਾਡੇ ਦੀ ਸ਼ਾਨ ਸੀ। ਤੇ ਅਸੀਂ ਅੱਜ ਬੁੰਡਾਲਾ ਨਗਰ ਨਿਵਾਸੀ ਐਸਸੀ ਸਮਾਜ ਵਾਲਮੀਕੀ ਭਾਈਚਾਰਾ ਇਸ ਚੀਜ਼ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਇੱਥੇ ਪਰਚਾ ਜਿਹੜਾ ਹੋਇਆ ਆ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਪਤਾ ਲੱਗੇ ਇਹਨੂੰ ਬਈ ਸਟੇਜਾਂ ਤੇ ਕਿੱਦਾਂ ਦੇ ਬੋਲੀਦਾ ਹੁੰਦਾ ਆ, ਕਿ ਕਿੱਦਾਂ ਸਿਆਣਿਆਂ ਬੰਦਿਆਂ ਦਾ ਸਤਿਕਾਰ ਕਰੀਦਾ ਹੁੰਦਾ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਗਈਆਂ ਉਹਨਾਂ ਦੀ ਕਿੱਦਾਂ ਸਾਨੂੰ ਇੱਜ਼ਤ ਕਰਨੀ ਚਾਹੀਦੀ ਆ।
ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ, ਹੰਕਾਰੀ ਲੀਡਰ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ, ਕਾਂਗਰਸ ਦਾ ਪ੍ਰਧਾਨ ਮੁਰਦਾਬਾਦ, ਸਮਾਜ ਵਿਰੋਧੀ ਕਾਂਗਰਸ ਦਾ ਪ੍ਰਧਾਨ ਮੁਰਦਾਬਾਦ। ਰਾਜਾ ਵੜਿੰਗ ਮਰ ਗਿਆ, ਰਾਜਾ ਵੜਿੰਗ ਮਰ ਗਿਆ। ਰਾਜਾ ਵੜਿੰਗ ਨੂੰ ਅਰੈਸਟ ਕਰੋ, ਇਹਦੇ ਜੁੱਤੀਆਂ ਦਾ ਹਾਰ ਪਾਓ।
ਵੜਿੰਗ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ, ਵੜਿੰਗ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ, ਵੜਿੰਗ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ। ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ।
ਕਾਂਗਰਸ ਦਾ ਪ੍ਰਧਾਨ ਮੁਰਦਾਬਾਦ, ਕਾਂਗਰਸ ਦਾ ਪ੍ਰਧਾਨ ਮੁਰਦਾਬਾਦ, ਸਮਾਜ ਦਾ ਵਿਰੋਧੀ ਮੁਰਦਾਬਾਦ, ਸਮਾਜ ਵਿਰੋਧੀ ਮੁਰਦਾਬਾਦ। ਰਾਜਾ ਵੜਿੰਗ ਨੂੰ ਅਰੈਸਟ ਕਰੋ, ਸਮਾਜ ਵਿਰੋਧੀ ਰਾਜਾ ਵੜਿੰਗ ਨੂੰ ਅਰੈਸਟ ਕਰੋ।
ਲਾਹਨਤਾਂ ਪਾਉਂਦੇ ਆ ਤੇ ਕਾਂਗਰਸ ਦੇ ਜਿਹੜੇ ਸੁਪਰੀਮੋ ਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਇੱਦਾਂ ਦੇ ਲੀਡਰਾਂ ਨੂੰ ਤੁਰੰਤ ਬਰਖਾਸਤ ਕਰਕੇ ਜੇਲ੍ਹ ਦੇ ਅੰਦਰ ਧੱਕਿਆ ਜਾਵੇ ਤੇ ਸਰਕਾਰ ਨੂੰ ਵੀ ਅਤੇ ਸਾਡੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਆ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ, ਉਹਨਾਂ ਨੂੰ ਵੀ ਬੇਨਤੀ ਹੈ, ਅਪੀਲ ਕਰਦੇ ਆ ਕਿ ਜਿਹੜੇ ਪਰਚੇ ਕੱਟ ਹੋਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਅਰੈਸਟ ਪਾਈ ਜਾਵੇ, ਉਹਨੂੰ ਜਿਹੜੀ ਦੋ ਸੌ ਪਚਾਨਵੇਂ ਏ ਧਾਰਾ ਜਿਹੜੀ ਲਾ ਕੇ ਉਹਨੂੰ ਤੁਰੰਤ ਆਪਾਂ ਅੰਦਰ ਕਰਵਾ ਦਈਏ, ਤਾਂ ਕਿ ਬਾਕੀ ਜਿਹੜੇ ਜਾਤ ਦੇ ਹੰਕਾਰੀ, ਜਿਨ੍ਹਾਂ ਦੇ ਜਾਤ ਦਾ ਕੀਲਾ ਅੜਿਆ ਹੈ, ਉਹ ਜਾਤ ਦੇ ਹੰਕਾਰੀਆਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਵੇ ਕਿ ਮਜ਼੍ਹਬੀ ਸਿੱਖ ਵਾਲਮੀਕੀ ਸਮਾਜ ਕੌਣ ਹੈ। ਆਪਾਂ।
ਮਰ ਗਿਆ। ਤਾਂ ਸਾਈਡ ਹੋ ਜਾ ਇੱਥੇ। ਮਰ ਗਿਆ।